ਕਿੱਦਾਂ ਫੇ ਤਿਆਰੀ ਆ?
ਫੁੱਲ ਤਿਆਰੀ, ਪੂਰਾ ਫੁੱਲ।
ਮਾਲ ਮੂਲ ਛਕਿਆ ਕਿ ਨਹੀਂ?
ਐ ਟਾਈਮ ਤੇ ਕਾਂਟੋ ਪੂਰੀ ਫੁੱਲਾਂ ਤੇ ਆ, ਪਰਵਾਹ ਨਹੀਂ ਕਰਨੀ ਐ ਟਾਈਮ ਤੇ, ਭਾਵੇਂ ਕੋਈ ਹੱਥ ਨਾਲ ਲਾ ਦੇ ਮੈਨੂੰ।
ਤੇ ਮੇਰੀ ਚੰਗੀ ਤਰ੍ਹਾਂ ਕਰ ਲਾ ਮੂੰਹ ਕਵਰ ਹੈ।
ਮੈਂ ਨਾ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ, ਕਵਰ ਪੂਰਾ ਮੂੰਹ।
ਚੱਲ ਮੇਰੀ ਇਹ ਗੱਲ ਸੁਣ, ਇੰਜ ਕਰ, ਆ ਗਾਰਾ ਫੜ ਮਾੜਾ ਜਿਹਾ ਤੇ ਨੰਬਰ ਪਲੇਟਾਂ ਤੇ ਲਾ ਦੇ।
ਹਾਂ, ਔਰ ਰਹਿਣ ਦੇ, ਛੱਡ ਖੜਾ ਗਾਰਾ। ਉਹ ਕਿਹਦਾ ਮੋਟਰਸਾਈਕਲ ਆਇਆ?
ਇਹ ਮੋਟਰਸਾਈਕਲ ਵੀ ਤੈਨੂੰ ਪਤਾ ਹੀ ਆ, ਇਸੇ ਕੰਮਾਂ ਲਈ ਰੱਖਿਆ ਵਾ, ਦੋ ਨੰਬਰ ਹੀ ਆ ਇਹ।
ਪਛਾਣ ਤੇ ਨਾ ਆਜੂ ਕਿਸੇ ਦੀ ਇਹਦੀ, ਪਛਾਣ ਤੇ ਨਾ ਆਜੂ ਇਹਦੀ ਕਿਸੇ ਨੂੰ।
ਹੈ ਪਛਾਣ ਇਹਦੀ ਕਿਹਨੂੰ ਹੋਣੀ ਮਾਮਾ, ਦੋ ਨੰਬਰ ਹੀ ਆ ਇਹ, ਇਹੋ ਕੰਮਾਂ ਵਾਸਤੇ ਰੱਖਿਆ ਵਾ।
ਹਾਂ ਚੱਲ ਫਿਰ ਠੀਕ ਹੈ, ਕੋਈ ਗੱਲ ਨਹੀਂ, ਆਪਾਂ ਗਾਰਾ ਗੂਰਾ ਨਹੀਂ ਬਣਨਾ, ਆਪਾਂ ਮਾਡਰਨ ਬੰਦੇ ਆ। ਆ ਕੱਪੜਾ ਫੜ ਤੇ ਨੰਬਰ ਪਲੇਟ ਤੇ ਲਾ ਦਿੰਨੇ ਆ, ਆ ਜਾ।
ਆ ਵੀ ਵਧੀਆ ਕੰਮ ਕੀਤਾ ਈ ਕੰਮ,
ਆਹੋ
ਛੇਤੀ ਕਰ ਲਾ ਹੁਣ,
ਬਸ ਬਸ, ਆਪੇ ਉੱਤੇ ਕੱਪੜਾ ਬੰਨ ਦੇਣਾ ਆਪਾਂ ਇਦਾਂ ਕਰਕੇ।
ਉਹ ਟਾਈਮ ਹੋਣ ਡਿਆ, ਮਾਈ ਦਾ ਕੋਲੇ ਲੰਘ ਜਾਂਦੀ ਆ।
ਆਹੋ ਕੋਈ ਗੱਲ ਨਹੀਂ, ਉਹਦੇ ਟਾਈਮ ਦਾ ਤਾਂ ਮੈਨੂੰ ਪਤਾ ਵਾ। ਇਹ ਆ ਫੜ ਲੈ, ਇਹ ਆ ਲੈ ਨੰਬਰ ਪਲੇਟ ਆਪਾਂ ਕਰਤੀ ਕਵਰ, ਹੁਣ ਨਹੀਂ ਕਿਸੇ ਨੂੰ ਪਤਾ ਲੱਗਣਾ, ਠੀਕ ਹੈ ਨਾ?
ਆਹ ਵਧੀਆ ਕੀਤਾ ਕੰਮ।
ਓਕੇ
ਓਕੇ ਓਕੇ ਆ,
ਚੱਲ ਫਿਰ ਮਾਰ ਕੇ ਇੱਕ ਮੋਟਰਸਾਈਕਲ ਦੀ।
ਕਰਾਂ ਸਟਾਰਟ? ਚਾਬੀ ਆਵੇ ਲਾਈ ਵਿੱਚ ਹੀ ਆ ਕੇ, ਤਿਆਰੀ ਆ ਪੂਰੀ ਕੇ
ਟਾਈਮ ਹੋ ਗਿਆ ਆਪਣਾ, ਟਾਈਮ ਹੋ ਗਿਆ ਵਾ ਕਿ ਨਹੀਂ ਹੋ ਗਿਆ ਮਾਈ ਦਾ ਆਂਦਾ?
ਟਾਈਮ ਹੋਇਆ ਹੀ ਆ।
ਬਸ ਚੱਲ ਫਿਰ ਨਿਕਲ ਤੂੰ, ਮੋਟਰਸਾਈਕਲ ਸਟਾਰਟ ਰੱਖਣਾ ਹੀ ਬਸ, ਠੀਕ ਹੈ ਨਾ?
ਕੰਮ ਬਾਕੀ ਤੂੰ ਕਰਨਾ ਸਾਰਾ,
ਬਾਕੀ ਮੈਂ ਨਾ ਟੈਨਸ਼ਨ ਨਾ ਲੈ, ਪਰਵਾਹ ਨਾ ਕਰ ਕਿਸੇ ਗੱਲ ਦੀ,
ਤੇਲ ਤੂਲ ਮੈਂ ਪਵਾਇਆ ਇਹਨੂੰ, ਫੁੱਲ ਕੀਤਾ ਵਾ,
ਠੀਕ ਹੈ। ਇਹ ਤੇ ਹੁਣੇ ਨਹੀਂ ਤੁਰਨ ਦਿਆ, ਗਾੜੀ ਤੁਰ ਪਊਗਾ।
ਤੁਰੂਗਾ ਭੱਜੂਗਾ ਪੂਰਾ ਇਹ।
ਚੱਲ ਫਿਰ ਚੱਲ, ਇੱਧਰ ਕਿਤੇ ਨੁੱਕਰ ਜੀ ਤੇ ਖਿਲਾਰ ਲੈ ਕਿਤੇ ਰਮਾਨ ਨਾਲ।
ਖਲੋਤੇ ਆ ਮਨੀ, ਅਜੇ ਤੱਕ ਮਾਈ ਆਈ ਨਹੀਂ।
ਉਹ ਆਉਣੀ ਆ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ। ਜਦੋਂ ਤੈਨੂੰ ਟਾਈਮ ਦਾ ਪਤਾ ਵਾ, ਇੰਨੇ ਟਾਈਮ ਤੇ ਨਹੀਂ ਆਉਣਾ, ਤੇ ਫਿਰ ਗੱਲ ਕਰ।
ਐ ਕੋਲੇ ਆ ਜਾਂਦੀ ਹੁੰਦੀ ਆ ਅੱਜ ਤੇ ਆਈ ਨਹੀਂ ਆ।
ਆਹੋ ਤੇ ਫੇਰ ਕਿਹੜੀ ਗੱਲ ਹੈਗੀ ਆ, ਆਉਣੀ ਵਾਲੀ ਹੋਣੀ ਬਸ, ਕੋਈ ਫਿਕਰ ਨਾ ਕਰ ਤੂੰ। ਹੋਰ ਗਲੀਆਂ ਨਾ ਪੈ ਗਈ ਬਸ ਕਿਸੇ ਗਲੀਏ ਨਹੀਂ ਆਉਣਾ ਤੈਨੂੰ, ਇਸੇ ਗਲੀਏ ਆ।
ਚੱਲ ਆ ਜਾਂਦੀ ਆ ਕੋਈ ਨਹੀਂ। ਤੇ ਮੇਰੀ ਗੱਲ ਸੁਣ, ਧਿਆਨ ਨਾਲ ਕਰੀ ਹੁਣ ਕੰਮ, ਕੈਮਰੇ ਕੂਮਰੇ ਨਾ ਲੱਗੇ ਹੋਣ।
ਉਹ ਨਹੀਂ ਲੱਗੇ ਗਲੀ 'ਚ ਪਹਿਲਾਂ ਜਾ। ਆ ਗਈ ਮਾਈ, ਆ ਗਈ, ਆ ਗਈ।
ਪੁੱਛ ਹੁਣ ਮਾਤਾ ਨੂੰ,
ਆਹੋ ਆ ਗਈ, ਆ ਗਈ, ਕੋਈ ਗੱਲ ਨਹੀਂ। ਸਟਾਰਟ ਕਰ ਤੂੰ ਮੋਟਰਸਾਈਕਲ।
ਮੈਂ ਸਟਾਰਟ ਕਰਦਾ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ।
ਆਂਟੀ ਇੱਥੇ ਨਾ ਸ਼ਿੰਦੇ ਦਾ ਘਰ ਕਿੱਥੇ ਕੁ ਜੇ ਆ?
ਕਿਹੜਾ ਸ਼ਿੰਦਾ? ਸ਼ਿੰਦੇ ਤੇ ਇੱਥੇ ਬੜੇ ਆ, ਤੂੰ ਕਿਹੜੇ ਸ਼ਿੰਦੇ ਦਾ ਘਰ ਪੁੱਛਣ ਡਿਆ?
ਆਂਟੀ ਜਿਹੜਾ ਨਾ ਸ਼ਿੰਦਾ, ਉਹਦੇ ਮੁੰਡੇ ਦੋਵੇਂ ਬਾਹਰ ਵਾ।
ਬਾਹਰ ਵਾ?
ਆਹੋ ਬਾਹਰ ਆਈ ਮਤਲਬ ਇੱਥੇ ਜੇ ਕਿਤੇ ਲਾਗੇ ਬੰਨੇ ਕਿਤੇ ਘਰ ਹੈਗਾ ਵਾ ਉਹਦਾ, ਕਿਤੇ ਲਾਗੇ ਬੰਨੇ।
ਬਾਹਰ ਵਾ? ਹਾਏ ਹਾਏ ਵੇ ਲੱਤ ਕੇ ਲੱਗੇ ਮਰ ਜਾ ਵੇ, ਬੇਟਾ ਮੂੰਹ ਤੋਂ। ਹਾਏ ਵੇ ਮੇਰੇ ਡੇਢ ਤੋਲੇ ਦੀਆਂ ਵਾਲੀਆਂ ਵੇ ਮਰ ਜਣੇ ਧੂ ਕੇ ਲੈ ਗਏ। ਹਾਏ ਹਾਏ, ਕਿਹਨੂੰ ਡਰੈਸ ਦੱਸਣ ਦਾ ਕੋਈ ਜ਼ਮਾਨਾ ਰਹਿ ਗਿਆ? ਅੰਤਰੇ ਖਲੋਤੇ ਪੁੱਛਣ ਡੇ ਦੁਪਹਿਰੇ, ਮੈਨੂੰ ਕੀ ਪਤਾ ਸੀ ਇਹਨਾਂ ਮੇਰੀਆਂ ਵਾਲੀਆਂ ਡਿੱਕਣ ਡਏ ਆ। ਜਾਨੀ ਸਰਪੰਚ ਵੱਲ, ਉਹਨੂੰ ਕਹਿੰਦੀ ਕੋਈ ਮਸਲਾ ਹੱਲ ਕਰ, ਵੇਖ ਆਪਣੇ ਕੈਮਰਿਆਂ ਕੁਮਰੇ ਚ ਤੇ ਮੈਨੂੰ ਵਾਲੀਆਂ ਲਿਆ ਕੇ ਦੇਖ ਰਿਆ, ਪਛਾਣੇ ਜਾਣ ਕਿਤੇ। ਖਲੋਤੇ ਸੀ ਅਮਲੀ ਅੰਤਰੇ ਲਟੇਰੇ, ਪਤਾ ਨੀ ਕਿੱਥੋਂ ਰੱਖੇ ਅੰਤਰੇ, ਸਿਧਾਈ ਕੰਮ ਕਰਦੇ ਨੀ ਤੇ ਲੋਕਾਂ ਦੀਆਂ ਵਾਲੀਆਂ ਗਹਿਣੇ ਲੁੱਟਦੇ ਦੁਪਹਿਰੇ ਬੁੱਢੀਆਂ, ਉਹਨਾਂ ਨੂੰ ਬਿਮਾਰੀ ਪੈ ਜੇ, ਮਰ ਜਾਣ ਕਿਤੇ ਅੰਤਰੇ ਜਾਂਦੇ, ਇਹਨਾਂ ਦਾ ਹੋਸੇ ਐਕਸੀਡੈਂਟ ਨਹੀਂ ਹੈ ਜਾਂਦਾ।
ਗੋਲੀ ਵੱਜਣਿਆਂ ਦਾ।
ਕੁਛ ਖਾਣਾ ਪੀਣਾ ਤੇ ਨਹੀਂ ਤੁਸੀਂ?
ਉਹ ਨਹੀਂ ਬਲਜੀਤ, ਹੁਣ ਜੂਸ ਪੀਤਾ, ਹੁਣ ਨਹੀਂ ਕੋਈ ਜੀ ਕਰਦਾ ਖਾਣ ਨੂੰ।
ਹਾਏ ਹਾਏ ਵੇ ਵੇ ਰਘਬੀਰ, ਵੇ ਰਘਬੀਰ ਘਰ ਵਾ?
ਕੀ ਗੱਲ ਹੋ ਗਈ?
ਵੇ ਪੁੱਤ ਵੇ, ਮੈਨੂੰ ਲਟੇਰੇ ਪੈ ਗਏ, ਮੇਰੀਆਂ ਵਾਲੀਆਂ ਡੇਢ ਤੋਲੇ ਦੀਆਂ ਲੁੱਟ ਕੇ ਲੈ ਗਏ ਵੇ, ਕੰਨਾਂ ਤੋਂ ਧੂ ਕੇ ਹੀ ਲੈ ਗਏ ਮੇਰੀਆਂ ਵਾਲੀਆਂ।
ਉਹ ਚਾਚੀ ਜੀ ਬਹਿ ਜਾਓ, ਮੈਂ ਪਾਣੀ ਤੇ ਲਿਆਵਾਂ ਪਹਿਲਾਂ।
ਨੀ ਬਲਜੀਤ, ਮੈਨੂੰ ਨੀ ਕੋਈ ਸੋਚਦਾ ਉੱਠਦਾ, ਨੀ ਵਾਲੀਆਂ ਧੂ ਕੇ ਲੈ ਗਏ। ਕਾਕਾ ਵੇਖ ਤੇ ਆਪਣੇ ਕੈਮਰਿਆਂ ਕੁਮਰੇ ਚ ਵੇਖ, ਮੈਨੂੰ ਤਾਂ ਪਛਾਣ ਵੀ ਨਹੀਂ ਆਈ ਉਹਨਾਂ ਦੀ।
ਆ ਲਓ ਪਾਣੀ ਪੀਓ।
ਉਹ ਪਾਣੀ ਪੀ ਚਾਚੀ ਪਹਿਲਾਂ।
ਨੀ ਮੈਨੂੰ ਪਾਣੀ ਨੀ ਉਹ ਸੁੱਜਣ ਡਿਆ।
ਉਹ ਪੀਓ ਤਾਂ ਸਹੀ, ਗਰਮੀ ਪਤਾ ਕਿੰਨੀ ਆ।
ਆਹ ਪਤਾ ਨਹੀਂ ਮੈਨੂੰ ਲੱਗਾ ਕੌਣ ਸੀ, ਮੇਰੇ ਕੋਲ ਡਰੈਸ ਪੁੱਛਣ ਡਏ ਸੀ।
ਕੌਣ ਸੀ ਉਹ?
ਮੈਂ ਤਾਂ ਹੱਟੀ ਆਈ, ਮੈਨੂੰ ਕੀ ਪਤਾ ਖਿਲਾਰ ਕੇ ਮੈਨੂੰ ਆਂਦੇ ਵੀ ਛਿੰਦਾ ਵਾ ਕੋਈ ਤੇ ਉਹਦਾ ਨਾਂ ਦੱਸ ਕਿੱਥੇ ਛਿੰਦਾ ਹੁੰਦਾ। ਮੈਨੂੰ ਕੀ ਪਤਾ ਸੀ ਕਿਹੜੇ ਛਿੰਦੇ ਦਾ ਨਾਂ ਪੁੱਛਦੇ, ਅੰਤਰੇ ਮੇਰੀਆਂ ਹੀ ਵਾਲੀਆਂ ਲੁੱਟ ਕੇ ਲੈ ਗਏ ਆ।
ਚਾਚੀ, ਤੁਹਾਡਾ ਆਪਣਾ ਨੀ ਦਿਮਾਗ ਕੰਮ ਕਰਦਾ? ਉਹ ਆ ਸਾਰੇ ਅਮਲੀ ਪੋਸਤੀ ਹੁੰਦੇ ਆ, ਨਾਲੇ ਸਾਰੇ ਤੇ ਹੁਣ ਫੋਨਾਂ ਦੇ ਵਿੱਚ ਲੋਕੇਸ਼ਨਾਂ ਲਾ ਕੇ ਤੁਰੇ ਫਿਰਦੇ ਆ, ਐਡਰੈਸ ਤੇ ਹੁਣ ਕੋਈ ਪੁੱਛਦਾ ਨਹੀਂ ਇੱਕ ਦੂਜੇ ਦਾ।
ਹਾਏ ਨੀ ਧੀਏ, ਮੈਨੂੰ ਕੀ ਪਤਾ ਸੀ ਵੀ ਮੈਨੂੰ ਨੀ ਇਹੋ ਜਿਹੀਆਂ ਗੱਲਾਂ ਦਾ ਪਤਾ। ਮੈਨੂੰ ਉਹ ਪੁੱਛਣ ਲੱਗ ਪਏ ਤੇ ਮੈਂ ਦੱਸਣ ਲੱਗ ਪਈ। ਹਾਏ ਭਲਮਾਨਸੀ ਦਾ ਕੋਈ ਮੁੱਲ ਨਹੀਂ ਰਹਿ ਗਿਆ ਹੈਗਾ।
ਹੁਣ ਨੀ ਭਲਮਾਨਸੀ ਰਹਿ ਗਈ।
ਮਾੜੀ ਮੋਟੀ ਪਛਾਣ ਆ ਗਈ, ਪਿੰਡ ਦੇ ਕਿ ਲਾਮਦੇ ਸੀ?
ਵੀ ਮੈਨੂੰ ਨੀ ਉਹ ਪਛਾਣ ਆਈ, ਮੂੰਹ ਬੱਧੇ ਸੀ, ਮੋਟਰਸਾਈਕਲ ਤੇ ਖਲੋਤੇ ਸੀ, ਇੱਕ ਜਣਾ ਥੱਲੇ ਖਲੋਤਾ ਸੀ। ਮੈਨੂੰ ਜਾਣੇ ਜੁੱਤੀ ਵੀ ਇਹ ਕੱਲ ਹੀ ਖਲੋਤੇ ਕੱਲ ਹੀ ਨਹੀਂ। ਮੈਨੂੰ ਡਰੈਸ ਪੁੱਛਿਆ, ਮੈਂ ਦੱਸਣ ਲੱਗ ਪਈ ਆ। ਉਹਨਾਂ ਮੈਨੂੰ ਐਡੇ ਭੇਚਲੇ ਚ ਲਿਆਂਦਾ, ਮੈਨੂੰ ਪਤਾ ਨੀ ਲੱਗਾ ਛਿੰਦਾ ਛਿੰਦਾ ਕਰਦਿਆਂ ਕਰਦਿਆਂ ਮੇਰੀਆਂ ਵਾਲੀਆਂ ਲੁੱਟ ਕੇ ਤੇ ਉਹ ਗਏ, ਉਹ ਗਏ, ਉਹ ਗਏ।
ਚਾਚੀ, ਆ ਹਜੇ ਉਦੋਂ ਤੁਸੀਂ ਘਰ ਆਏ ਸੀ ਕੱਲ ਪਰਸੋਂ, ਉਦੋਂ ਤਾਂ ਤੁਹਾਡੇ ਕੰਨੀ ਕੱਖ ਵੀ ਨਹੀਂ, ਤੇ ਤੁਸੀਂ ਵਾਲੀਆਂ ਪਾ ਕੇ ਕਿੱਥੇ ਜਾਣਾ ਸੀ?
ਹਾਏ ਹਾਏ ਨੀ ਉਹ ਜਿਹੜੀਆਂ ਮੇਰੀ ਮਾਂ ਨੇ ਮੈਨੂੰ ਵਾਲੀਆਂ ਦਿੱਤੀਆਂ ਸੀ, ਮੈਂ ਉਹ ਰੱਖੀਆਂ, ਮੈਂ ਉਹੋ ਹੀ ਪਾਈਆਂ ਸੀ, ਉਹ ਪਾ ਲਈਆਂ। ਮੈਨੂੰ ਕੀ ਪਤਾ ਸੀ ਵੀ ਇਹਨਾਂ ਲੁੱਟ ਕੇ ਕਿਸੇ ਨੇ ਲੈ ਜਾਣਾ ਮੈਨੂੰ। ਹੁਣ ਮੇਰੇ ਤੇ ਘਰਦਿਆਂ ਨੇ ਮੁੰਡਿਆਂ ਨੇ ਕਹਿਣਾ ਵਾ ਇਹਨੇ ਕੁੜੀ ਨੂੰ ਵਾਲੀਆਂ ਦਿੱਤੀਆਂ ਨਹੀਂ। ਮੈਂ ਕਿਹਾ ਤੇ ਮੈਂ ਕਹਿ ਕੂ ਕੇ ਕਹਿ ਸੁਣ ਕੇ ਤੁਹਾਡੇ ਸਾਹਮਣੇ ਤਾਂ ਘਰ ਵਸਾਇਆ ਵਾ, ਘਰ ਮੇਰੇ ਲੜਾਈ ਪੈ ਜਾਣੀ ਆ। ਕਿਹੜੀ ਸੌ ਪੰਜਾਹ ਦੀ ਚੀਜ਼ ਵਾ ਜਿਹੜੀ ਮੈਂ ਕੋਲੋਂ ਕਰਕੇ ਦੇ ਦੇਣੀ।
ਉਹ ਚੱਲ ਚਾਚੀ ਕੋਈ ਨਹੀਂ, ਹੌਸਲਾ ਕਰ, ਕੈਮਰੇ 'ਚ ਕਰ ਲੈਂਦੇ ਆ ਚੈੱਕ। ਜੇ ਤੇ ਕਿ ਲਾਗੇ ਛਾਗੇ ਤੇ ਹੋਏ ਨਾ ਜਾਂ ਪਿੰਡ ਪੀੜ ਦੇ, ਤੇ ਬੰਦੇ ਐਸੇ ਬਣਾਵਾਂਗੇ ਸਾਰੀ ਜ਼ਿੰਦਗੀ ਯਾਦ ਕਰਨਗੇ।
ਮੇਰਾ ਪੁੱਤ ਛੇਤੀ ਕਰ, ਵੇਖ ਕੈਮਰੇ, ਹੌਲੀ ਹੌਲੀ ਉੱਠ ਕੇ ਚੈੱਕ ਕਰ, ਜੇ ਤੇ ਲੱਭ ਜਾਂਦੇ ਆ ਨਾ ਜ਼ਰੂਰ ਲੱਭ ਕੇ ਦੱਸ ਮੈਨੂੰ, ਵਾਲੀਆਂ ਮੇਰੀਆਂ ਦਵਾ। ਮੈਂ ਕਿੱਥੋਂ ਘਰਦਿਆਂ ਨੂੰ ਵਾਲੀਆਂ ਦੇਣੀਆਂ, ਉਹਨਾਂ ਨੇ ਮੈਨੂੰ ਛੱਡਣਾ ਨੀਗਾ।
ਹਾਏ ਰਘਬੀਰ, ਡੇਢ ਤੋਲਾ ਵਾ, ਮੂੰਹ ਨਾ ਹੱਥ ਲੈਣਾ, ਉਹ ਲੱਖ ਨੂੰ ਤੇ ਸੋਨਾ ਹੋ ਗਿਆ, ਡੇਢ ਲੱਖ ਦੀਆਂ ਵਾਲੀਆਂ ਆਹ ਅਮਲੀਆਂ ਪੋਸਟਾਂ ਤੇ ਦਸ ਦਿਨ ਬੰਨੇ ਹੋ ਜਾਣੇ ਆ।
ਓਏ ਉਹ ਤੇ ਗੱਲ ਹੈਗੀ, ਪਰ ਚਾਚੀ ਤੂੰ ਹੀ ਸਿਆਣੀ ਆ, ਪਤਾ ਤੈਨੂੰ ਲੁੱਟਾਂ ਖੋਹਾਂ ਇਹਨੇ ਨਹੀਂ ਸੋਨਾ ਬੰਦਾ ਪਾਉਂਦਾ ਘਰ ਹੀ ਨਾ।
ਹਾਏ ਹਾਏ ਮੈਨੂੰ ਕੀ ਪਤਾ ਸੀ ਵੀ ਅੰਤਰੇ ਜੰਮ ਮੇਰੇ ਵਾਸਤੇ ਖਲੋਤੇ ਆ।
ਮੈਂ ਤੇ ਅੱਗੇ ਤੁਸੀਂ ਕਾਹਲੇ ਨਾ ਪਾਓ, ਕਿੰਨੇ ਤੁਸੀਂ ਹਫਲੇ ਆ, ਅੱਜ ਕੱਲ ਤੇ ਝੱਟ ਜੀ ਨੂੰ ਕੁਛ ਹੋ ਜਾਂਦਾ ਵਾ। ਨਾਲੇ ਇੰਨੀ ਦਿਲ ਤੇ ਨਾ ਗੱਲ ਲਾਓ, ਏਦਾਂ ਕਰੋ ਤੁਸੀਂ ਰਿਪੋਰਟ ਦਰਜ ਕਰਾ ਕੇ ਆਓ, ਜਿਹੜੀ ਕੈਮਰੇ ਕੁਮਰੇ ਦੀ ਗੱਲ ਹੈ ਨਾ ਉਹੀ ਆਪੇ ਚੈੱਕ ਕਰਾ ਲਾਂਗੇ ਮੁੰਡਿਆਂ ਨੂੰ ਕਹਿ ਕੇ।
ਗੱਲ ਸਹੀ ਆ ਬਲਜੀਤ ਦੀ ਵੀ ਚਾਚੀ ਜੀ। ਆ ਮੈਂ ਮੁੰਡਿਆਂ ਨੂੰ ਕਰਦਾ ਵਾਂ ਫੋਨ ਤੇ ਸਾਰੀ ਗਲੀ ਦੇ ਕੈਮਰੇ ਚੈੱਕ ਕਰਾਉਣਾ ਵਾਂ ਤੇ ਉਹਦੀਆਂ ਰਿਕਾਰਡਿੰਗਾਂ ਆਪਣੇ ਕੋਲ ਮੰਗਾ ਲੈਣਾ ਵਾਂ, ਤੇ ਤੁਸੀਂ ਪਿੰਡੋਂ ਕਿਸੇ ਨੂੰ ਨਾਲ ਲੈ ਕੇ ਨਾ ਮਾੜਾ ਜਿਹਾ ਥਾਣੇ ਜਾਓ, ਲਿਖਾ ਦਿਓ ਰਿਪੋਰਟ ਜਾ ਕੇ ਉੱਥੇ।
ਚੱਲ ਹਾਂ ਪੁੱਤ, ਤੂੰ ਹੀ ਮੇਰੇ ਨਾਲ ਹੌਲੀ ਹੌਲੀ, ਕਿੰਨੂੰ ਮੈਂ ਖੜਾ।
ਹਾਏ ਹਾਏ ਚਾਚੀ ਜੀ, ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ? ਹਜੇ ਜ਼ਖਮ ਉਹਨਾਂ ਦੇ ਹੱਲੇ ਆ, ਜੇ ਮਾੜਾ ਹੀ ਤੁਰੇ ਫਿਰੇ ਨਾ ਜ਼ਖਮ ਖੁੱਲ ਗਏ ਤੇ ਸਾਨੂੰ ਦੂਣੇ ਫਿਰ ਉੱਥੇ ਹਸਪਤਾਲ ਫੇਰ ਦਾਖਲ ਕਰਾਉਣਾ ਪੈਣਾ ਵਾ।
ਤੂੰ ਚਾਚੀ ਚਿੰਤਾ ਨਾ ਕਰ, ਤੂੰ ਕੋਈ ਨਾਲ ਲੈ ਜਾ ਗਲੀ ਚੋਂ, ਮੈਂ ਥਾਣੇਦਾਰ ਨੂੰ ਫੋਨ ਕਰਕੇ ਸਾਰਾ ਕੁਝ ਦੱਸ ਦਿੰਦਾ ਵਾ ਉਹਨੂੰ, ਤੇ ਤੂੰ ਉੱਥੇ ਰਿਪੋਰਟ ਲਿਖਾ ਦੀ ਜੋ ਜੋ ਤੇਰੇ ਨਾਲ ਹੋਇਆ ਵਾ, ਤੇ ਜੋ ਤੂੰ ਕੋ ਹੋਇਆ ਉਹ ਲਿਖਾਵੀਂ, ਤੇ ਜਿੱਦਾਂ ਦੇ ਉਹਨਾਂ ਦੇ ਮੂੰਹ ਮਾ ਬੱਧੇ ਸਾਰਾ ਕੁਝ ਦੱਸ ਦੀ ਉਹਨਾਂ ਨੂੰ।
ਠੀਕ।
ਠੀਕ ਆ।
ਮੂੰਹ ਬੱਧੇ ਹੀ ਉਹਨਾਂ ਨੇ?
ਮੂੰਹ ਬੱਧੇ ਹੀ ਕਿ।
ਹਾਏ ਰੱਬਾ, ਹੋਰ ਉਹ ਕੱਚੇ ਕੂਲੇ ਤੇ ਨਹੀਂ ਆ ਵੀ ਐਂ ਹੀ ਤੁਰ ਪੈਣਗੇ।
ਹਾਏ ਹਾਏ, ਮੂੰਹ ਵੀ ਬੱਧੇ, ਐਨਕਾਂ ਵੀ ਕਾਲੀਆਂ ਜਿਹੀਆਂ ਲਾਈਆਂ, ਮੁੰਡੇ ਖੁੰਡੇ।
ਕੋਈ ਨਹੀਂ ਬਲਜੀਤ,
ਮੈਨ- ਮੇਰੇ ਢਿੱਡ 'ਚ ਕੋਈ ਇਹੋ ਜਿਹਾ ਭਿਆਨਸਾ ਹੀ ਨਹੀਂ ਵੀ ਇਹ ਲਟੇਰੇ ਆ।
ਮੋਟਰਸਾਈਕਲ ਤੇ ਪਛਾਣ ਆਈ ਜਾਣੀ ਆ, ਨੰਬਰ ਪਲੇਟ ਤੋਂ ਪਛਾਣ ਆਈ ਜਾਣੀ ਨੰਬਰ ਦੀ।
ਉਧਰ ਵੀਰ ਬੜੀ ਵੱਡੀ ਗੱਲ ਵਾ, ਪਿੰਡ 'ਚ ਅੱਗੇ ਇਹੋ ਜਿਹਾ ਕੰਮ ਕਦੀ ਹੋਇਆ ਨਹੀਂ ਆ, ਪਹਿਲਾ ਹੀ ਚਾਂਸ ਵਾ। ਅੱਗੇ ਬਾਰ-ਬਾਰ ਕਰਦੇ ਸੀ ਆ ਕਿਸੇ ਅੱਡੇ ਤੇ ਕਦੀ ਕਿਸੇ ਅੱਡੇ ਤੇ ਰੌਲਾ ਪੈਂਦਾ ਸੌਂਦਾ ਸੀ, ਆ ਪਿੰਡ 'ਚ ਹੀ ਆ ਕੰਮ ਹੋਣ ਲੱਗ ਪਏ, ਇਹਨਾਂ ਨੂੰ ਤੇ ਪੈ ਜਾਣਾ ਵਾ ਮੂੰਹ।
ਉਹ ਕੋਈ ਨਹੀਂ, ਕਰਕੇ ਬੰਦੇ ਇਕੱਠੇ ਨੇ ਸ਼ਾਮ ਨੂੰ ਹੀ ਅੱਜ ਤੇ ਪਹਿਰਾ ਲਵਾਉਂਦੇ ਆ ਪਿੰਡ 'ਚ, ਦਿਨੇ ਵੀ ਤੇ ਰਾਤ ਵੀ। ਇਦਾਂ ਦਾ ਕੰਮ ਬੜਾ ਖਰਾਬ ਹੋ ਜਾਣਾ ਵਾ।
ਚੱਲ ਫਿਰ ਪੁੱਤ, ਮੈਂ ਕਿਸੇ ਨੂੰ ਮੁੰਡੇ ਨੂੰ ਨਾਲ ਲੈ ਕੇ ਤੇ ਮੈਂ ਜਾਨੀ ਆ, ਚੇਤੇ ਨਾਲ ਥਾਣੇਦਾਰ ਨੂੰ ਫੋਨ ਕਰ ਦਵੀਂ ਫਿਰ।
ਤੁਸੀਂ ਚਲੋ ਪਹੁੰਚੋ, ਮੈਂ ਕਰ ਦਿੰਦਾ ਵਾ ਫੋਨ ਉਹਨੂੰ।
ਚੱਲ ਠੀਕ ਆ ਪੁੱਤ, ਫਿਰ ਮੈਂ ਜਾਨੀ ਆ।
ਚੰਗਾ ਚਾਚੀ।
ਮਣੀ, ਇੰਜ ਕਰ, ਹੁਣ ਭੇਸ ਪੂਸ ਬਦਲ ਲਈਏ। ਤੇ ਮੇਰੀ ਗੱਲ ਸੁਣ, ਉਹ ਨੰਬਰ ਪਲੇਟ ਤੋਂ ਵੀ ਲਾ ਲਾ ਨਾ, ਉਹ ਧੱਕੀ ਆ ਜਿਹੜੀ।
ਹਾਂ ਹਾਂ ਜ਼ਰੂਰ ਜ਼ਰੂਰ ਯਾਰ। ਹੂੰ ਨੰਬਰ ਪਲੇਟ ਤੋਂ ਲਾ ਲੈਣੇ ਲਾ ਲੈਣੇ ਲਾ ਲੈਣੇ।
ਤੇ ਚੱਲ ਲਿਆ ਸਮਾਨ ਵੰਡੀਏ ਹੁਣ।
ਸਮਾਨ ਵੰਡ ਲੈਣੇ ਛੇਤੀ ਛੇਤੀ, ਜੇ ਮੇਰੇ ਕੋਲ ਕਿਤੇ ਰੱਖਣ ਦਾ ਮੌਕਾ ਨਹੀਂ ਮਿਲਿਆ।
ਹੂੰ ਮਾਮਾ, ਤੂੰ ਵੀ ਕੰਮ ਖਰਾਬ ਹੀ ਕਰਦਾ, ਜੇ ਕੋਈ ਵੇਖ ਲੈਂਦਾ ਤੇ ਸਾਰਾ ਸੱਕ ਕੱਢ ਤੇ ਜਾਣਾ ਹੈਗਾ।
ਆਵੇ ਮੈਂ ਇੱਥੇ ਟੰਗ ਕੱਢੀਆਂ। ਆਹ ਵੇਖ, ਆਹ ਵੇਖ, ਐਵੇਂ ਰਹਿੰਦਾ ਕੋਈ। ਬਸ ਆ ਲੈ ਫੜ।
ਲਿਆ ਇੱਕ ਤੇਰੀ ਤੇ ਇੱਕ ਮੇਰੀ।
ਕਿਉਂ? ਆ ਇੱਕ ਹੋ ਗਈ ਮੇਰੀ ਤੇ ਇੱਚੋਂ ਇੱਕ ਚੋਂ ਕਰਨਾ ਆਪਾਂ ਅੱਧੋ ਅੱਧੀ।
ਲੈ ਮਾਮਾ, ਤੂੰ ਮੈਨੂੰ ਸਦਾਈ ਸਮਝਿਆ ਵਾ? ਮੋਟਰਸਾਈਕਲ ਮੇਰਾ, ਨਾਲ ਮੈਂ ਗਿਆ, ਪੂਰਾ ਮੈਂ ਰਿਸਕ ਲਿਆ। ਤੇਰਾ ਕੀ ਸੀਗਾ? ਤੂੰ ਤਾਂ ਇਕੱਲਾ ਨਾਲ ਗਿਆ ਮੇਰੇ।
ਉਹ ਤੂੰ ਸਦਾਈ ਆ,
ਮੇਰਾ ਸਗੋਂ ਡੇਢ ਹਿੱਸਾ ਬਣਦਾ ਵਾ, ਤੇਰਾ ਅੱਧਾ ਹਿੱਸਾ ਬਣਦਾ, ਤੇ ਤੂੰ ਤੂੰ ਡੇਢ ਲੈਣ ਡਿਆ ਤੇ ਮੈਨੂੰ ਅੱਧਾ ਦੇਣ ਡਿਆ ਵਾ, ਇਹ ਕਿੱਦਾਂ?
ਉਹ ਤੂੰ ਸਦਾਈ ਆ, ਤੈਨੂੰ ਸਮਝ ਨਹੀਂ ਲੱਗਦਾ। ਆ ਜਿਹੜੀ ਆ ਨਾ, ਇੱਕ ਚੋਂ ਆਪਾਂ ਅੱਧੀ ਅੱਧੀ ਕਰ ਲੈਣੇ ਦੋਵੇਂ ਨੇ, ਆਹ ਮਾਲ ਪੱਤਾ ਵੰਡ ਲਾਂਗੇ। ਤੇ ਜਿਹੜੀ ਆ ਜਿਹੜੀ ਆ, ਇਹਦੀ ਮੈਂ ਛਾਪ ਬਣਾ ਕੇ ਨਾ, ਮੁੰਦਰੀ ਬਣਾ ਕੇ ਘੈਂਟ ਜੀ ਇੱਕ ਤੇਰੀ ਭਰਜਾਈ ਨੂੰ ਦੇਣੀ ਆ।
ਆਹ, ਸਾਫ ਬਣਾਉਣੀ ਆ, ਸਾਫ ਬਣਾਉਣੀ ਤਾਂ ਜਿਹੜਾ ਇਹ 'ਚੋਂ ਅੱਧਾ ਹਿੱਸਾ ਵਾ ਨਾ, ਉਹਦੇ ਚੋਂ ਹੀ ਬਣਾ, ਮੇਰਾ ਹਿੱਸਾ ਨਾ ਖਾ ਤੂੰ ਭਾ।
ਉਹ ਤੂੰ ਸ਼ਦਾਈ ਆ, ਦਿਮਾਗ ਨਹੀਂ ਲਾਉਂਦਾ। ਜੇ ਕੁਛ ਮੈਂ ਉਹਨੂੰ ਦਊਂਗਾ ਤੇ ਫਿਰ ਹੀ ਉਧਰੋਂ ਮੈਨੂੰ ਕੁਛ ਮਿਲੂਗਾ ਕੱਲ ਨੂੰ। ਦੱਸ ਭਲਾ ਹੈ, ਖਜ਼ਾਨੇ ਦੀ ਚਾਬੀ ਮੇਰੇ ਹੱਥ ਤਾਂ ਹੀ ਆਉਣੀ ਆ।
ਤੂੰ ਦਿਮਾਗ ਨਹੀਂ ਲਾਉਂਦਾ।
ਚੱਲ ਵੇਖ ਲੈ ਭਰਾ,
ਕੱਲ ਨੂੰ ਮੁੜ ਕੇ ਫਿਰ ਤੂੰ ਹੀ ਮੈਨੂੰ ਕਹਿਣਾ ਮਣੀ ਦੇ ਯਾਰ ਥੋੜੇ ਬਹੁਤੇ, ਮੈਂ ਤੈਨੂੰ ਤਾਂ ਹੀ ਦਊਂਗਾ ਨਾ, ਜਾਂ ਤੇਰਾ ਜਿਹੜਾ ਚੜਿਆ ਮੇਰੇ ਸਿਰ ਤੇ ਧਾਰ ਸਾਰੇ ਤਾਂ ਹੀ ਲਾਉਂਗਾ ਜੇ ਕੱਲ ਨੂੰ ਮੇਰੇ ਕੋਲ ਕੁਛ ਆਊਗਾ ਤੇ।
ਤੂੰ ਵੈਸੇ ਲਾਇਆ ਮੈਂ ਤੇਰਾ ਹਿਸਾਬ, ਹਰ ਵਾਰ ਮੇਰੇ ਨਾਲ ਤੂੰ ਇਦਾਂ ਹੀ ਕਰਦਾ ਵਾ। ਹੁਣ ਵੀ ਤੂੰ ਮੇਰਾ ਵੇਲਾ ਹਿੱਸਾ ਖਾਈ ਜਾਣ ਡਿਆ ਵਾ।
ਲੈ, ਉਹ ਨਹੀਂ ਖਾਂਦਾ ਤੇਰਾ ਕਿਤੇ ਆ। ਤੈਨੂੰ ਮੈਂ ਵੇਖੀ ਦੂਣੇ ਤਨੇ ਕਰਕੇ ਪਾਉਣੇ ਆ ਜਿੱਦਣ ਮੇਰਾ ਉਧਰ ਪੂਰਾ ਸਿਰਾ ਕੰਮ ਲੱਗ ਗਿਆ।
ਕਹਿਣਾ ਤੇ ਤੂੰ ਹਰ ਵਾਰ ਇਦਾਂ ਹੀ ਆ, ਕਦੇ ਵੀ ਮੁੜ ਕੇ ਦਿੱਤਾ ਹੀ ਉਹ ਕੁਝ?
ਉਹ ਲੈ ਐਵੇਂ ਤੂੰ ਮਰੀ ਜਾਂਦਾ ਵਾ ਤੈਨੂੰ ਕਦੇ।
ਕਿੰਨੇ ਵਾਕਿਏ ਕਰ ਲਏ ਸੀ, ਕਿੰਨੇ ਕੰਮ ਕੀਤੇ ਆ, ਸਾਰਿਆਂ 'ਚ ਮੈਂ ਤੇਰੇ ਨਾਲ ਹੁੰਦਾ ਵਾਂ, ਮੋਹਰੇ ਮੋਟਰਸਾਈਕਲ ਮੇਰਾ ਹੁੰਦਾ ਹਰ ਵਾਰ, ਤੂੰ ਨਾਲ ਹੀ ਇਕੱਲਾ ਜਾਂਦਾ ਵਾ ਮੇਰੇ, ਤੇ ਹਰ ਵਾਰ ਤੂੰ ਹਿੱਸਾ ਡਬਲ ਲੈ ਜਾਂਦਾ ਵਾ, ਮੈਨੂੰ ਅੱਧਾ ਹੀ ਦਿੰਦਾ ਵਾ।
ਤੇ ਉਹਨਾਂ ਉਹਨਾਂ ਦੇ ਵਿੱਚ ਉਹਨਾਂ ਦਾ ਉਹ ਉਹਨਾਂ ਦੇ ਵਿੱਚ ਆਪਾਂ ਕੀਤਾ ਤੇ ਉਹਦੀ ਨਾ ਪਲਾਨਿੰਗ ਤੇ ਮੇਰੀ ਹੁੰਦੀ ਨਾ ਸਾਰੀ, ਪਲਾਨਿੰਗ ਮੈਂ ਕਰਦਾ, ਬੰਦਾ ਮੈਂ ਲੱਭਦਾ, ਫਿਰ ਉਸ ਤੋਂ ਬਾਅਦ ਆਪਾਂ ਮੈਂ ਤੈਨੂੰ ਦੱਸਦਾ ਮੌਕਾ ਇੱਥੇ ਲੱਗਣਾ ਆਪਣਾ ਸਾਰਾ ਕੁਝ।
ਨਹੀਂ ਪਰ ਇੱਥੇ ਤੂੰ ਗਲਤੀ ਹੋ, ਅੱਜ ਵਾਲੀ ਪਲੈਨਿੰਗ ਤੇ ਮੇਰੀ ਹੀ ਸਾਰੀ।
ਹਾਂ ਅੱਜ ਜਿਹੜੀ ਪਲੈਨਿੰਗ ਤੇਰੀ ਸੀ, ਪਰ ਇਹਦੇ ਵਿੱਚ ਹਿੱਸਾ ਹੁਣ ਆਪਣਾ ਨਿਕਲ ਗਿਆ ਨਾ ਦੂਜੇ ਬੰਨੇ। ਸਮਝਿਆ ਕਰ ਗੱਲ ਨੂੰ ਥੋੜਾ ਬਹੁਤਾ, ਤੂੰ ਦਿਮਾਗ ਲਾਇਆ ਕਰ।
ਕਮਾਲ ਹੀ ਕਰਦਾ ਹੁੰਦਾ ਤੂੰ। ਚੱਲ ਕਰ ਲੈ ਜੋ ਕਰਨਾ ਫਿਰ, ਹੋਰ ਕੀ ਕਰਨਾ।
ਆਹ ਕੋਈ ਨਹੀਂ ਆ, ਮੈਂ ਰੱਖਣਾ ਪੂਰੀ, ਠੀਕ ਹੈ ਨਾ, ਇਹਦੇ ਵਿੱਚ ਵੱਧ ਉਦੀ ਕਰ ਲੈਣੇ ਫਿਰ ਆਪਾਂ, ਕੋਈ ਗੱਲ ਨਹੀਂ, ਠੀਕ ਹੈ
ਜਦੋਂ ਕਬਜ਼ੇ 'ਚ ਆ ਜਾਊਗੇ ਫਿਰ ਮੇਰਾ ਧਿਆਨ ਰੱਖਿਆ ਕਰੀ, ਇਹ ਨਾ ਹੋਏ ਤੂੰ ਭੈਣ ਚੋ ਇਕੱਲਾ ਹੀ ਕੰਮ ਕਰੀ ਜਾਵੇਂ, ਮੁੜ ਕੇ ਮੈਨੂੰ ਭੁਲਾ ਹੀ ਦਵੇਂ।
ਨਾ। ਲੈ ਕਿਉਂ ਨਹੀਂ, ਲੈ ਉਹ ਆਪਣਾ ਸ਼ਦਾਈਆ ਖਾਣਾ ਪੀਣਾ ਤਾਂ ਆਪਾਂ ਇਕੱਠੇ ਹੀ ਰਹਿਣਾ ਵਾ, ਆਪਾਂ ਕਿਹੜਾ ਕਿਤੇ ਚੱਲ ਚੱਲੇ ਦੱਸ ਭਲਾ, ਆਪਾਂ ਦੋਵੇਂ ਰਹਿਣਾ ਤੇ ਇਕੱਠੇ ਹੀ ਆ, ਸਾਰੀ ਉਮਰ ਰਹਿਣਾ ਇਕੱਠੇ ਹੀ ਆਪਾਂ, ਠੀਕ ਹੈ ਨਾ, ਖਾਣਾ ਪੀਣਾ ਆਪਾਂ ਇਕੱਠੇ ਹੀ ਆ।
ਚੱਲ ਠੀਕ ਆ ਫਿਰ।
ਫੜੋ ਕੋਲਡ ਡਰਿੰਕ ਪੀਓ। ਮੈਂ ਤੁਹਾਡੇ ਲਈ ਨਾ ਇੱਕ ਗਿਫਟ ਲੈ ਕੇ ਆਇਆ ਵਾਂ।
ਗਿਫਟ?
ਹਾਂ, ਗੈਸ ਕਰੋ ਕੀ ਹੋ ਸਕਦਾ ਵਾ?
ਨਾ ਮੈਨੂੰ ਇਹ ਦੱਸੋ ਵੀ ਮੈਂ ਕੀ ਗੈਸ ਕਰ ਸਕਦੀ ਆ? ਗਿਫਟ ਤੇ ਕੋਈ ਵੀ ਚੀਜ਼ ਹੋ ਸਕਦੀ ਆ। ਹੁਣ ਮੇਰਾ ਗੈਸ ਸਹੀ ਨਿਕਲ ਵੀ ਸਕਦਾ, ਨਹੀਂ ਵੀ।
ਪਰ ਫਿਰ ਵੀ ਕੁਝ ਨਾ ਕੁਝ ਤੇ ਦੱਸ ਕਿ ਕੀ ਹੋ ਸਕਦਾ ਵਾ ਜਿਹੜਾ ਤੇਰੇ ਲਈ ਗਿਫਟ ਲਿਆ ਸਕਦਾ ਮੈਂ।
ਨਹੀਂ ਨਹੀਂ, ਮੈਂ ਨਹੀਂ ਕੁਛ ਵੀ ਦੱਸਣਾ। ਜਿਹੜਾ ਗਿਫਟ ਲਿਆਂਦਾ ਵਾ ਦਿਖਾ ਦਿਓ ਮੈਨੂੰ, ਤੁਸੀਂ ਆਪ ਹੀ ਦਿਖਾ ਦਿਓ, ਮੈਨੂੰ ਪਤਾ ਲੱਗ ਜੂਗਾ।
ਮੈਂ ਤੈਨੂੰ ਗੈਸ ਨਹੀਂ ਕੀਤਾ, ਗੈਸ ਕਰਦੀ ਤੇ ਫਿਰ ਤੈਨੂੰ ਪਤਾ ਲੱਗ ਜਾਣਾ ਸੀ।
ਹਾਏ, ਰਿੰਗ ਮੇਰੇ ਲਈ?
ਹਾਂ ਹਾਂ ਤੇਰੇ ਲਈ।
ਸੱਚੀ ਬੜੀ ਸੋਹਣੀ ਆ,
ਸੋਹਣੀ ਹੈ ਨਾ?
ਬਹੁਤ ਸੋਹਣੀ ਆ।
ਲਿਆ ਫਿਰ ਕਰ ਹੱਥ ਤੇ ਮੈਂ ਪਾ ਹੀ ਦੇਵਾਂ ਫਿਰ। ਐ ਵੇਲਾ ਬਿਲਕੁਲ ਫਿਕਸ ਆਈ ਹੈ ਤੈਨੂੰ।
ਸੱਚੀ ਮੈਨੂੰ ਤੇ ਇਦਾਂ ਲੱਗਣ ਡਿਆ ਜਿੱਦਾਂ ਮੇਰੇ ਨਾਪ ਦਾ ਨਾ ਤੁਹਾਨੂੰ ਅੱਗੇ ਹੀ ਪਤਾ ਹੁੰਦਾ ਵਾ।
ਲਿਆਉਣ ਨੂੰ ਤੇ ਮੈਂ ਡਾਇਮੰਡ ਦੀ ਰਿੰਗ ਵੀ ਲਿਆ ਸਕਦਾ ਸੀ, ਪਰ ਨਾ ਤੇਰਾ ਭਰਾ ਸਰਪੰਚ ਵਾ ਤੇ ਤੁਹਾਡੇ ਕਿਤੇ ਇਨਕਮ ਟੈਕਸ ਦੀ ਰੇਡ ਪੈ ਜਾਂਦੀ ਤੁਹਾਡੇ ਘਰੇ ਤੇ ਫੇਰ।
ਕਿਉਂ, ਉਹ ਕਿਤੇ ਕਰੋੜਾਂ 'ਚ ਬਣਦੀ ਆ?
ਉਹ ਲੈ ਕਮਲੀਏ, ਤੈਨੂੰ ਨਹੀਂ ਪਤਾ ਹੈਗਾ, ਉਹ ਕਰੋੜਾਂ 'ਚ ਹੀ ਬਣਦੀ ਆ, ਪਤਾ ਕਿੰਨੀ ਮਹਿੰਗੀ ਹੁੰਦੀ ਆ।
ਅੱਛਾ,
ਹੋਰ ਕੀ।
ਤੇ ਸਾਡੇ ਕੋਲ ਕਿਤੇ ਪੈਸੇ ਹੈ ਨਹੀਂ?
ਓਹੋ, ਪੈਸਿਆਂ ਦੀ ਗੱਲ ਨਹੀਂ ਕਰਦਾ, ਤੁਹਾਡੇ ਕੋਲ ਤੇ ਕਰੋੜਾਂ 'ਚ ਬਣਦੀ ਤਾਂ ਕਰਕੇ ਕਹਿੰਦੇ ਆ ਵਾ। ਉਹ ਮੇਰੀ ਇਹ ਭੋਲੀਏ ਲਾਡੋ, ਮੈਂ ਉਹ ਗੱਲ ਨਹੀਂ ਕਹਿੰਦਾ ਤੁਹਾਡੇ ਕੋਲ ਪੈਸਾ ਨਹੀਂ ਹੈਗਾ, ਤੁਹਾਡੇ ਕੋਲ ਪੈਸਾ ਬਥੇਰਾ ਵਾ, ਪਰ ਜੇ ਕਿਤੇ ਕਿਸੇ ਨੇ ਰੇਡ ਮਰਵਾਤੀ ਤੇ ਫੇਰ ਦੱਸ ਕੀ ਕਰੋਗੇ ਤੁਸੀਂ?
ਹਾਂਜੀ, ਚਲੋ ਕੋਈ ਨਾ, ਠੀਕ ਆ, ਸੋਚ ਤੁਹਾਡੀ ਜਿਹੜੀ ਵਧੀਆ ਵਾ।
ਹਾਂ, ਨਾਲੇ ਪਤਾ ਕੀ ਗੱਲ ਵਾ, ਹੁਣ ਜਿੱਦਾਂ ਤੈਨੂੰ ਮੈਂ ਸੋਨੇ ਦੀ ਰਿੰਗ ਬਣਾ ਕੇ ਲਿਆ ਕੇ ਦਿੱਤੀ ਆ, ਇਹਦਾ ਤੇ ਚੱਲ ਕੋਈ ਗੱਲ ਨਹੀਂ ਕਿਤੇ ਡਿੱਗ ਪਊਗੀ, ਹੈ ਕਿ ਨਹੀਂ? ਜੇ ਮੈਂ ਡਾਇਮੰਡ ਦੀ ਰਿੰਗ ਬਣਾ ਕੇ ਲਿਆਂਦਾ ਤੇ ਫੇਰ ਜੇ ਕਿਤੇ ਤੇਰੇ ਕੋਲ ਡਿੱਗ ਪੈਂਦੀ ਤੇ ਤੂੰ ਟੈਨਸ਼ਨ 'ਚ ਪੈ ਜਾਣਾ ਸੀ, ਤੇ ਤੈਨੂੰ ਮੈਂ ਟੈਨਸ਼ਨ 'ਚ ਵੇਖ ਨਹੀਂ ਸਕਦਾ।
ਅੱਛਾ।
ਹੋਰ ਕੀ, ਅੱਗੇ ਤੇਰੇ ਭਰਾ ਵਾਰੀ ਤੂੰ ਇੰਨੀ ਮਾੜੀ ਜਿਹੀ ਟੈਨਸ਼ਨ ਲਈ ਸੀ ਤੇ ਮੈਂ ਚੌਦਾਂ ਪੰਦਰਾਂ ਲੱਖ ਦੀ ਪਰਵਾਹ ਨਹੀਂ ਕੀਤੀ।
ਹਾਂਜੀ, ਨਹੀਂ ਉਹ ਤੇ ਮੈਨੂੰ ਅੱਜ ਵੀ ਯਾਦ ਆ ਕਿ ਤੁਸੀਂ ਕਿੰਨਾ ਖਿਆਲ ਕੀਤਾ ਮੇਰੇ ਵੀਰ ਦਾ।
ਹਾਂ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨ ਆਇਆ ਸੀ। ਮੈਨੂੰ ਨਾ ਅੱਠ ਦਸ ਦਿਨ ਵਾਸਤੇ ਅਮਰੀਕਾ ਜਾਣਾ ਪੈਣਾ ਵਾ।
ਹਾਂਜੀ। ਅਮਰੀਕਾ ਅੱਠ ਦਸ ਦਿਨ ਲਈ?
ਹਾਂ ਯਾਰ, ਪਤਾ ਕੀ ਗੱਲ ਵਾ, ਉਹ ਤੁਹਾਨੂੰ ਪਤਾ ਤਾਂ ਹੈਗਾ ਮੇਰਾ ਕੈਨੇਡਾ ਦਾ ਬਿਜ਼ਨਸ ਚੱਲਦਾ ਉੱਥੇ ਟਰੱਕਿੰਗ ਦਾ, ਤੇ ਉਹ ਉਹਨਾਂ ਨਾ ਕੰਪਨੀ ਜਿਹੜੀ ਆ ਉਹਦੇ ਚ ਬੰਦੇ ਬਹੁਤ ਖਰਾਬ ਕਰਨ ਦੇ ਮੈਨੂੰ, ਮਾਲ ਟਾਈਮ ਸਿਰ ਪਹੁੰਚਾਉਂਦੇ ਨਹੀਂ ਆ, ਤੇ ਉਹ ਜਿਹੜੇ ਆ ਜਿਨ੍ਹਾਂ ਨਾਲ ਗਾੜੀ ਡੀਲ ਹੋਈ ਆ ਉਹ ਵੀ ਮੈਨੂੰ ਬਹੁਤ ਫੋਨ ਕਰਦੇ ਆ।
ਹਾਂਜੀ। ਹਾਂਜੀ।
ਇੱਕ ਤੇ ਉੱਥੇ ਚੱਕਰ ਲਾ ਕੇ ਆਉਣਾ, ਫਿਰ ਇੱਕ ਨਵੀਂ ਟਰਾਂਸਪੋਰਟ ਕੰਪਨੀ ਖੋਲੀ ਆਪਾਂ ਅਮਰੀਕਾ ਵਿੱਚ, ਤੇ ਉੱਥੇ ਵੀ ਜਾਣਾ ਵਾ।
ਅੱਛਾ।
ਪੰਜਾਹ ਟਰੱਕਾਂ ਦੀ ਡੀਲ ਚੱਲ ਰਹੀ ਉੱਥੇ ਉਹਨਾਂ ਨਾਲ ਇਕੱਠੀ, ਤੇ ਉਹਨਾਂ ਨਾਲ ਗੱਲਬਾਤ ਕਰਕੇ ਤੇ ਉਹ ਪੰਜਾਹ ਟਰੱਕ ਆਪਾਂ ਉੱਥੇ ਕੰਪਨੀ ਨਾਲ ਕਿਸੇ ਨਾਲ ਡੀਲਿੰਗ ਕਰਨੀ ਆ ਨਾ ਗਾੜੀ ਵੀ ਹੁਣ ਕਿਤੇ ਨਾ ਕਿਤੇ ਕੰਮ ਤੇ ਲਾਵਾਂਗੇ ਆਪਾਂ ਜੇ ਟਰਾਂਸਪੋਰਟ ਕੰਪਨੀ ਖੋਲੀ ਆ ਤੇ।
ਹਾਂਜੀ, ਨਹੀਂ ਇਹ ਤੇ ਗੱਲ ਹੈਗੀ ਆ, ਚਲੋ ਬੜੀ ਖੁਸ਼ੀ ਵਾਲੀ ਗੱਲ ਆ, ਬੜੀ ਖੁਸ਼ ਹੋਣ ਡਈ ਆ ਮੈਂ, ਚਲੋ ਤੁਹਾਡਾ ਕਾਰੋਬਾਰ ਵਧਣ ਡਿਆ ਵਾ, ਵਧਾਉਣਾ ਚਾਹੀਦਾ।
ਹਾਂ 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 ਹਾਂ
ਲੋਕਾਂ ਦਾ ਇੰਡੀਆ 'ਚ ਵੱਧਦਾ ਵਾ, ਤੁਹਾਡਾ ਵਿਦੇਸ਼ਾਂ ਦੇ ਵਿੱਚ ਵਧਣ ਡਿਆ।
ਹੋਰ ਕੀ।
ਹਾਂਜੀ।
ਤੇ ਤਾਂ ਹੀ ਤੈਨੂੰ ਕਹਿੰਦਾ ਮੈਨੂੰ ਅਮਰੀਕਾ ਜਾਣਾ ਪੈਣਾ ਵਾ, ਤੇ ਬਸ ਮੈਂ ਦੋ ਚਾਰ ਦਿਨ ਵਿੱਚ ਨਿਕਲ ਹੀ ਜਾਣਾ ਬਸ ਮੈਂ ਖਾਲੀ, ਠੀਕ ਹੈ ਨਾ? ਅੱਠ ਕੁ ਦਿਨ ਲੱਗਣੇ ਆ, ਅੱਠ ਦਸ ਦਿਨਾਂ ਚ ਮੈਂ ਅੱਜ ਮੁੜ ਆਊਂਗਾ ਮੁੜ, ਕੋਈ ਨਹੀਂ।
ਤੇ ਟਿਕਟ ਤੁਸੀਂ ਕਰਾ ਵੀ ਲਈ ਹੈ, ਦੱਸਿਆ ਵੀ ਨਹੀਂ ਮੈਨੂੰ।
ਉਹ ਮੈਨੂੰ ਲੋੜ ਨਹੀਂ ਪੈਂਦੀ ਟਿਕਟ ਟੁਕਟ ਦੀ, ਮੈਂ ਸਿੱਧਾ ਏਅਰਪੋਰਟ ਤੇ ਪਹੁੰਚਣਾ ਵਾ, ਮੇਰੇ ਮੈਨੇਜਰ ਨੇ ਆਪੇ ਹੀ ਸਭ ਕੁਝ ਲਿਆ ਕੇ ਦੇ ਦੇਣਾ ਮੈਨੂੰ ਉੱਥੇ। ਹਾਂ, ਨਾ ਮੈਨੂੰ ਵੀਜ਼ਾ ਦੀ ਲੋੜ ਪੈਂਦੀ ਆ, ਨਾ ਮੈਨੂੰ ਟਿਕਟਾਂ ਦੀ ਲੋੜ ਪੈਂਦੀ ਆ।
ਠੀਕ ਆ। ਕਿਉਂ, ਵੀਜ਼ੇ ਤੋਂ ਬਿਨਾਂ ਤੇ ਜਾਇਆ ਹੀ ਨਹੀਂ ਜਾਂਦਾ? ਏਦਾਂ ਕਿਉਂ ਤੁਸੀਂ ਮੈਨੂੰ ਪਾਗਲ ਬਣਾਉਂਦੇ ਹੋ?
ਉਹ ਕਮਲੀਏ, ਤੈਨੂੰ ਨਹੀਂ ਪਤਾ ਹੈਗਾ, ਮੇਰੇ ਵੀਜ਼ੇ ਜਿਹੜੇ ਆ ਨਾ ਉਹ ਦਸ ਦਸ ਸਾਲ ਦੇ ਮਲਟੀਪਲ ਲੱਗੇ ਵੀਜ਼ੇ, ਤੇ ਫੇਰ ਜਦੋਂ ਅਹ, ਖਤਮ ਹੁੰਦਾ ਹੈ ਉਦੋਂ ਫੇਰ ਲਾ ਦਿੰਦੇ ਆ।
ਅੱਛਾ, ਏਦਾਂ ਬੋਲੋ ਨਾ ਤੁਸੀਂ।
ਹੋਰ ਕੀ। ਤੇ ਜਿਹੜੀ ਕੈਨੇਡਾ ਦੀ ਆ, ਉਹ ਮੇਰੇ ਕੋਲ ਪੀਆਰ ਵਾ, ਮੈਨੂੰ ਉੱਥੇ ਦੀ ਵੈਸੇ ਹੀ ਲੋੜ ਨਹੀਂ ਪੈਂਦੀ।
ਤੁਸੀਂ ਕਹਿੰਦੇ ਮੈਨੂੰ ਵੀਜ਼ੇ ਦੀ ਲੋੜ ਨਹੀਂ ਪੈਂਦੀ।
ਮੈਨੂੰ ਤਾਂ ਇੱਥੇ ਆਉਣ ਵਾਸਤੇ ਸਗੋਂ ਵੀਜ਼ਾ ਲੈਣਾ ਪੈਂਦਾ ਵਾ, ਝੱਟ ਮਿਲ ਜਾਂਦਾ ਵੀਜ਼ਾ ਉਸੇ ਵੇਲੇ।
ਹਾਂ।
ਹਾਂ, ਆਹੋ, ਕੋਈ ਲੋੜ ਹੀ ਨਹੀਂ ਪੈਂਦੀ ਮੈਨੂੰ ਕਿਸੇ ਗੱਲ ਦੀ।
ਅੱਛਾ, ਫਿਰ ਤੁਹਾਡੇ ਕੋਲ ਰੈੱਡ ਪਾਸਪੋਰਟ ਹੋਣਾ। ਠੀਕ, ਸਿਟੀਜ਼ਨ ਹੋ ਗਏ ਨਾ ਉੱਥੋਂ ਦੇ।
ਹਾਂ, ਬਸ ਹੁਣ ਤੂੰ ਇਦਾਂ ਕਰੀਂ, ਤੇ ਮੈਂ ਕਾਲ ਕੂਲ ਨਾ ਕਰਾਂ ਬਾਈ ਚਾਂਸ, ਤੇ ਫਿਕਰ ਨਾ ਕਰੀਂ ਕਿਸੇ ਗੱਲ ਦੀ, ਚੰਗਾ?
ਹਾਂਜੀ।
ਕਿਉਂਕਿ ਇੱਥੇ ਦਿਨ ਹੋਣਾ ਵਾ ਉਦੋਂ, ਉੱਥੇ ਰਾਤ ਹੋਣੀ ਆ, ਜੇ ਉੱਥੇ ਰਾਤ ਹੋਈ ਤੇ ਇੱਥੇ ਦਿਨ ਹੋਣਾ ਵਾ, ਹੈ ਕਿ ਨਹੀਂ ਇਹ ਗੱਲ ਨੂੰ?
ਚਲੋ ਕੋਈ ਨਾ, ਮੈਂ ਤੇ ਨਹੀਂ ਟੈਨਸ਼ਨ ਲੈਂਦੀ, ਤੇ ਤੁਸੀਂ ਫੋਨ ਨਾ ਕਰੋਗੇ ਬਿਲਕੁਲ?
ਨਹੀਂ ਨਹੀਂ, ਫੋਨ ਕਿਉਂ ਨਹੀਂ ਕਰੂੰਗਾ ਦੱਸ? ਮੈਂ ਆਪਣੀ ਲਾਡੋ ਨੂੰ ਫੋਨ ਨਹੀਂ ਕਰਨਾ ਤੇ ਕਿਹਨੂੰ ਕਰਨਾ ਦੱਸ ਮੈਨੂੰ ਪਹਿਲਾਂ, ਹੈ ਕਿ ਨਹੀਂ? ਮੈਂ ਟਾਈਮ ਕੱਢ ਕੇ ਫੋਨ ਤੈਨੂੰ ਜ਼ਰੂਰ ਕਰੂੰਗਾ, ਠੀਕ ਹੈ ਨਾ?
ਆ ਠੀਕ, ਮੈਂ ਕਿਹਾ
ਮੈਂ ਤਾਂ ਹੀ ਤੈਨੂੰ ਦੱਸ ਕੇ ਚੱਲਿਆ ਵਾਂ ਕਿ ਮੈਂ ਅੱਠ ਦਸ ਦਿਨ ਮੈਂ ਹਾਲੀ ਨਹੀਂ ਤੈਨੂੰ ਮਿਲ ਪਾਉਣਾ, ਫਿਰ ਕੋਈ ਗੱਲ ਨਹੀਂ, ਤਾਂ ਹੀ ਤੈਨੂੰ ਸੱਦਿਆ ਸੀ ਮਿਲਣ ਵਾਸਤੇ ਮੈਂ।
ਕੋਈ ਨਹੀਂ ਕੋਈ ਨਹੀਂ, ਬਿਜ਼ਨਸ ਵਾਸਤੇ ਬੜਾ ਕੁਝ ਕਰਨਾ ਪੈਂਦਾ ਹੈ। ਇਹ ਤੇ ਅੱਠ ਦਸ ਦਿਨ ਦੀ ਗੱਲ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਹਾਂ
ਚਲੋ ਫਿਰ ਚੱਲੀਏ।
ਹਾਂ, ਆ ਫਿਨਿਸ਼ ਕਰੋ ਫਿਰ ਚੱਲਦੇ ਆ। ਚਲੋ ਆ ਫਿਨਿਸ਼ ਕਰੋ, ਚਲੋ।
ਠੀਕ। ਗੱਲਾਂ ਇਹਦੀਆਂ ਕਿੱਦਾਂ ਦੀਆਂ ਵਾ, ਮੈਨੂੰ ਸਮਝ ਨਹੀਂ ਆਉਂਦੀ। ਮੈਂ ਇੰਨੇ ਟਰਾਲੇ ਲਏ ਆ, ਮੇਰੇ ਇੰਨੇ ਚੱਲਦੇ ਆ, ਇੰਨਿਆਂ ਟਰਾਲਿਆਂ ਦਾ ਹੋਰ ਸੌਦਾ ਹੋਣ ਵਾਲਾ ਵਾ, ਮੈਂ ਜਾਣਾ ਵਾ ਨਾ। ਇਹ ਸੌਦਿਆਂ ਸਾਦਿਆਂ ਵਾਲੀ ਗੱਲ ਕਿਹੜੀ ਹੋਈ ਭਲਾ? ਕੋਈ ਸਮਝ ਜੀ ਨਹੀਂ ਇਹਦੀ ਆਉਂਦੀ ਮੈਨੂੰ। ਸ਼ਕਲੋਂ ਸੂਰਤੋਂ ਤੇ ਮੈਨੂੰ ਐਂ ਲੱਗਦਾ ਵਾ ਕਿ ਜਿਵੇਂ ਇਹ ਪੰਜਾਬ ਦਾ ਬਾਰਡਰ ਨਹੀਂ ਕਦੀ ਟੱਪਿਆ। ਕੋਈ ਸਮਝ ਜੀ ਨਹੀਂ ਮੈਨੂੰ ਆਉਂਦੀ ਇਹਦੀ। ਹੈਰਾਨ ਜੀ ਰਹਿੰਦੀ ਗੱਲਾਂ ਸੁਣ ਸੁਣ ਕੇ। ਸੱਚ ਮੰਨਦੀ ਵੀ ਆ, ਪਰ ਦਿਲ ਵੀ ਸੱਚ ਮੰਨਣ ਨੂੰ ਤਿਆਰ ਨਹੀਂ ਹੁੰਦਾ। ਮੈਨੂੰ ਤੇ ਆ ਵੀ ਲੱਗਦਾ ਕਿ ਕਿਤੇ ਨਕਲੀ ਨਾ ਹੋਵੇ ਜਿਹੜੀ ਮੈਨੂੰ ਰਿੰਗ ਦੇ ਕੇ ਗਿਆ, ਵੈਸੇ ਵੀ ਕਿੰਨੀ ਭਾਰੀ ਆ। ਚੱਲ ਕੋਈ ਨਾ, ਇਹ ਤੇ ਹੱਲ ਮੇਰੇ ਕੋਲ ਹੈਗਾ। ਇਹਦੇ ਟਰਾਲਿਆਂ ਦਾ ਪਤਾ ਤਾਂ ਨਹੀਂ ਕਰ ਸਕਦੀ, ਪਰ ਇਹ ਜੋ ਸੱਚ ਝੂਠ ਆ ਇਹ ਤੇ ਨਿੱਤਰ ਹੀ ਆਉਣਾ ਵਾ। ਕੋਈ ਨਾ, ਮੈਂ ਜਾਊਂਗੀ ਸੁਨਿਆਰ ਕੋਲ, ਉਹਦੇ ਕੋਲੋਂ ਤੇ ਆਪਾਂ ਚੈੱਕ ਕਰਵਾ ਹੀ ਸਕਦੇ ਆ, ਭਾਵੇਂ ਇਹਦੇ ਕੋਲ ਹੀ ਚੱਲ ਜਾ। ਆਵੇ ਇਹਦਾ ਨਾਂ ਸਾਰਾ ਕੁਝ ਲਿਖਿਆ ਆ, ਨੰਬਰ ਵੀ ਅੰਦਰ ਦਿੱਤਾ ਡੱਬੀ ਤੇ। ਇਹ ਤੇ ਹੁਣ ਮੈਂ ਆਪਣਾ ਵਹਿਮ ਕੱਢ ਕੇ ਹੀ ਰਹੂੰਗੀ ਕਿ ਇਹ ਸੱਚ ਆ ਕਿ ਝੂਠ ਆ।